ਗੁਰਦੀਪ ਸਿੰਘ ਨਕਸ਼ਤਿਪ ਪੰਜ ਕੋਹਾ ਦੇ ਨਾਵਲ ਸੂਰਜ ਦੀ ਧੀ ਦਾ ਅਗਲਾ ਕੰਡ 17 ਤਕਰੀਬਨ ਇੱਕ ਹਫ਼ਤੇ ਬਾਅਦ ਪੂਨਮ ਇਕੱਲੀ ਹੀ ਜਸਪ੍ਰੀਤ ਨੂੰ ਮਿਲਣ ਆਈ ਪਰ ਉਹ ਨਾ ਆਪਣੇ ਨਾਲ ਬੱਚੇ ਲੈ ਆ ਸਕੀ ਤੇ ਨਾ ਉਸ ਦਾ પતિ ਉਸ ਨਾਲ ਆ ਸਕਿਆ ਜਸਪ੍ਰੀਤ ਆਪਣੀ ਬਚਪਨ ਦੀ ਸਹੇਲੀ ਨਾਲ ਮਿਲਦੇ ਸਰ ਗੱਲਾਂ ਵਿੱਚ ਲੱਗ ਗਈ ਗੁਰਦੀਪ ਸਿੰਘ ਨੇ ਆ ਕੇ ਉਹਨੂੰ ਕਿਹਾ ਪੁੱਤਰ ਪੂਨਮ ਨੂੰ ਪਹਿਲਾਂ ਚਾਹ ਪਲਾ ਇਹ ਫੇਰ ਗੱਲਾਂ ਮਾਰੀ। ਉਹ ਹਾਂ। ਮੈਂ ਬਣਾਉਂਦੀ ਆ ਚਾ ਪਾਪਾ। ਉਹਨਾਂ ਚਿਰ ਤੁਸੀਂ ਬੈਠੋ ਪੂਨਮ ਕੋਲ। ਆਖ ਕੇ ਜਸਪ੍ਰੀ ਚਾ ਬਣਾਉਣ ਚਲੇ ਗਈ ਤੇ ਗੁਰਦੇਵ ਸਿੰਘ ਪੂਨਮ ਕੋਲ ਬੈਠ ਗਿਆ ਤੇ ਪੁੱਛਣ ਲੱਗਿਆ। ਤੁਹਾਡਾ ਸਹੇਲੀਆਂ ਦਾ ਵਧੀਆ ਪਿਆਰ ਬਣਿਆ ਹੋਇਆ ਪੁੱਤਰ। ਹਾਂ ਚਾਚਾ ਜੀ। ਪਰ ਜਸਪ੍ਰੀ ਤਾਂ ਉੱਥੇ ਜਾ ਕੇ ਜ਼ਿਆਦਾ ਰੁੱਝ ਗਈ ਐ। ਕਈ ਵਾਰ ਮੈਂ ਇਸਨੂੰ ਕਾਲ ਕਰਦੀ ਆ। ਨਹੀਂ ਤਾਂ ਬਸ ਇਹ ਰੁੱਝੀ ਹੁੰਦੀ ਐ। ਤੁਹਾਡੇ ਦੇਸ਼ਾਂ ਦਾ ਵਕਤ ਦਾ ਵੀ ਫਰਕ ਹੋਵੇਗਾ। ਐਸ ਲਈ ਜਦੋਂ ਇਹਨੂੰ ਵੇਲ ਹੁੰਦਾ ਹੋਵੇਗਾ ਤਦ ਤੂੰ ਵੇਲ ਹੀ ਨਹੀਂ ਹੁੰਦੀ ਹੋਣੀ ਜਿਵੇਂ ਇੱਥੇ ਰਾਤ ਹੁੰਦੀ ਹੈ ਤੇ ਪ੍ਰੀਤ ਦੇ ਦੇਸ਼ ਵਿੱਚ ਦਿਨ ਹੁੰਦਾ ਹੈ ਭਲਾ ਤੁਹਾਡੇ ਦੋਨਾਂ ਦੇਸ਼ਾਂ ਦੇ ਵਕਤ ਵਿੱਚ ਕੀ ਫਰਕ ਕਰਤੀ ਹੈ ਕੋਈ 16 ਜਾਂ 17 ਘੰਟੇ ਸਾਡਾ ਆਸਟ੍ਰੇਲੀਆ ਦਸਪ੍ਰੀ ਦੀ ਕੈਲੀਫੋਰਨੀਆ ਤੋਂ ਅੱਗੇ ਹੈ ਹੁਣ ਚਾਚਾ ਜੀ ਗੱਲ ਤੁਹਾਡੀ ਠੀਕ ਹੀ ਹੈ ਪਰ ਅਸੀਂ ਇੱਕ ਦੂਜੇ ਨੂੰ ਸੁਖਸ਼ਾਂਤ ਪੁੱਛ ਜ਼ਰੂਰ ਲੈਂਦੀਆਂ ਭਾਵੇਂ ਦਿਲ ਦੀਆਂ ਗੱਲਾਂ ਘਟਵਾਦੀ ਕਰ ਸਕੀਆਂ ਪੂਨਮ ਨੇ ਆਖਿਆ ਆ ਵੀ ਫਰਕ ਹੈ ਤੇਰੇ ਬੱਚਿਆਂ ਦਾ ਕੀ ਹਾਲ ਹੈ ਬਹੁਤ ਵਧੀਆ ਤਾਤਾ ਜੀ ਦੋ ਮੁੰਡੇ ਹਨ ਉਮਰ ਵਿੱਚ ਸਿਰਫ 1 ਸਾਲ ਦਾ ਹੀ ਫਰਕ ਹੈ ਵੱਡੇ ਹੋ ਰਹੇ ਹਨ ਮੈਂ ਤਾਂ ਹੁਣ ਜਸਪ੍ਰੀਤ ਵੱਲੋਂ ਕੋਈ ਚੰਗੀ ਖਬਰ ਸੁਣਨ ਦੀ ਆਸ ਵਿੱਚਾਂ ਪੂਨਮ ਮੁਸਕਰਾ ਕੇ ਬੋਲੀ ਉਹ ਵੀ ਬਾਇ ਗੁਰੂ ਮੇਰ ਕਰੇਗਾ ਆਹ ਬੁੱਤਰ ਤੂੰ ਬੱਚੇ ਲੈ ਕੇ ਆਉਣੇ ਸੀ ਇੱਥੇ ਗਰਦੇਵ ਸਿੰਘ ਨੇ ਗੱਲ ਬਦਲੀ ਕਿਉਂਕਿ ਉਹ ਆਪ ਜਸਪ੍ਰੀਤ ਵੱਲੋਂ ਬੱਚੇ ਦੀ ਖਬਰ ਨਾ ਪਾ ਕੇ ਬੜਾ ਫਿਕਰਮੰਦ ਸੀ ਕਿ ਜਸਪ੍ਰੀਤ ਦੇ ਦਿਔਰ ਭਵਿੰਦਰ ਦੀ ਬੌਟੀ ਖੁਰ ਦੋ ਬੱਚੇ ਸਨ ਤੇ ਜਸਪ੍ਰੀਤ ਦੀ ਗੋਦ ਵਿਆਹ ਤੋਂ 3-4 ਸਾਲ ਬਾਅਦ ਵੀ ਖਾਲੀ ਸੀ ਬੱਚੇ ਮੈਂ ਤਾਂ ਨਹੀਂ ਲਈ ਦਿੱਤਾ ਜੀ ਕਿਉਂਕਿ ਸਕੂਲ ਦਾ ਚੱਕਰ ਸੀ ਉਹਨਾਂ ਦੀ ਪੜ੍ਹਾਈ ਖਰਾਬ ਹੋਣੀ ਸੀ ਕਿਤੇ ਫੇਰ ਸਾਰਾ ਟੱਬਰ ਲੈ ਕੇ ਜਦੋਂ ਮੈਂ ਆਈ ਨਾ ਤਾਂ ਤੁਹਾਨੂੰ ਜ਼ਰੂਰ ਸਭ ਨੂੰ ਬੁਲਾਵਾਂਗੀ ਜ਼ਰੂਰ ਪੂਨਮ ਜੀ ਹੈ ਉਹ ਕੁਝ ਜ਼ਰ ਹੋਰ ਗੱਲਾਂ ਕਰਦੇ ਰਹੇ ਤੇ ਫਿਰ ਜਸਪ੍ਰੀਤ ਚਾਹ ਲੈ ਕੇ ਆ ਗਈ। ਉਹਨਾਂ ਤਿੰਨ ਇਕੱਠਿਆਂ ਚਾਹ ਪੀਤੀ ਤੇ ਫਿਰ ਗੁਰਦੇਵ ਸਿੰਘ। ਚੰਗਾ ਕੁੜੀਓ ਤੁਸੀਂ ਮਾਰੋ ਗੱਲਾਂ। ਆਹ ਕਿ ਬਾਹਰ ਨਿਕਲ ਗਿਆ। ਜਸਪ੍ਰੀਤ ਨੇ ਜਸਪੂਨਮ ਨੂੰ ਉਸ ਲਈ ਖਰੀਦਾ ਕੰਗਣ ਦਿੱਤਾ। ਉਹ ਬਹੁਤ ਕੁਝ ਹੋਈ। ਤੇ ਉਸਨੇ ਆਪਣੇ ਵੱਲੋਂ ਇੱਕ ਸੋਹਣੀ ਜੀ ਕੜੀ ਜਸਪ੍ਰੀਤ ਨੂੰ ਦਿੱਤੀ। ਦੋਨੋਂ ਬਹੁਤ ਖੁਸ਼ ਸਨ ਕਿ ਉਹ ਅਜੀਬੀ ਇੱਕ ਦੂਜੇ ਬਾਰੇ ਬੜਾ ਸੋਚਦਿਆਂ ਸਨ। ਭਾਵੇਂ ਇੱਕ ਦੂਜੇ ਤੋਂ ਉਹ ਬਹੁਤ ਦੂਰੀ ਉੱਤੇ ਰਹਿੰਦੀਆਂ ਸਨ। ਉਸ ਤੋਂ ਬਾਅਦ ਪੋਨਮ ਨੇ ਜਸਪ੍ਰੀਤ ਨੂੰ ਪੁੱਛਿਆ ਤੂੰ ਹੁਣ ਬੱਚਾ ਕਦੋਂ ਲੈਣਾ ਹੈ ਅੜੀਏ ਹੁਣ ਤਾਂ ਤੇਰੇ ਵਿਆਹ ਨੂੰ ਵੀ ਕਈ ਸਾਲ ਹੋ ਗਏ ਨੇ ਅਗਲੇ ਸਾਲ ਬਣਾਵਾਂਗੇ ਸਲਾ ਕਿਉਂਕਿ ਹੁਣ ਤੀਕ ਬਸ ਮੈਂ ਸੈੱਟ ਹੋ ਰਹੀ ਸੀ ਪਰ ਅਗਲੇ ਸਾਲ ਪੱਕਾ ਤੇ ਫਿਰ ਜਸਪ੍ਰੀਤ ਮੁਸਕਰਾ ਕੇ ਉਸ ਨੂੰ ਪੁੱਛਣ ਲੱਗੀ ਤੂੰ ਵੀ ਚਲਾ ਕੇ ਨਿਕਲੀ ਕਿ ਜੀਜਾ ਜੀ ਨੂੰ ਆਪਣੀ ਵਿਆਹ ਤੋਂ ਪਹਿਲਾਂ ਵਾਲੀ ਗੱਸਟਾਕੀ ਦਾ ਤੂੰ ਪਤਾ ਹੀ ਨਹੀਂ ਲੱਗਣ ਦਿੱਤਾ ਕੀ ਕਰਦੀ ਤੂੰ ਦੱਸ ਜੇ ਸੱਚ ਦੱਸਦੀ ਕਦੋਂ ਕੀ ਮਰਦ ਮਾਫ ਕਰਦਾ ਹੈ ਮੈਨੇ ਮਾਰੀ ਜਾਣੀ ਸੀ ساری ਉਮਰ ਕਿ ਵਿਆਹ ਤੋਂ ਪਹਿਲਾਂ ਮੈਂ ਸਵਾਖ ਖਾਧੀ ਮਰਦਾ ਭਾਵੇਂ ਜਿੰਨਾ ਮਰਜੀ ਸਵਾਖ ਖਾਈ ਜਾਵੇ ਪਰ ਔਰਤ ਬਸ ਪਾਕ ਹੋਣੀ ਚਾਹੀਦੀ ਹੈ ਇਹਨਾਂ ਨੂੰ ਇੱਕ ਹੋਰ ਗੱਲ ਸੁਣ ਕਿ ਉਹ ਕੁੱਤਾ ਮੈਨੂੰ ਸਾਡੇ ਸ਼ਹਿਰ ਇੱਕ ਡਾਰਬੀਨੀ ਗ੍ਰੋਸਰੀ ਸਟੋਰ ਵਿੱਚ ਮਿਲ ਗਿਆ ਸੀ ਤੇ ਉਸ ਨਾਲ ਉਸਦੀ ਤੀਵੀ ਵੀ ਸੀ ਮੋਟੀ ਜੀ ਮੈਨੂੰ ਬੜੇ ਗੌਰ ਨਾਲ ਵੇਖਣ ਲੱਗਾ ਤੇ ਮੈਂ ਫਿੱਟ ਕਰ ਲਈ ਜਰਾ ਨਫ਼ਰਤ ਵਿਖਾਉਂਦਿਆਂ ਫੇਰ ਫਿਰ ਉਹ ਆਪਣੀ ਜ਼ਨਾਨੀ ਨੂੰ ਇੱਕ ਪਾਸੇ ਛੱਡ ਕੇ ਮੇਰੇ ਵੱਲ ਆਉਣ ਲੱਗਾ ਬਹੁਤ ਬੁਰੀ ਤਰ੍ਹਾਂ ਘੂਰੀ ਭਟਕੇ ਮੈਂ ਉਹਦੇ ਵੱਲ ਵੇਖਿਆ ਤੇ ਆਪਣੇ ਆਪ ਨੂੰ ਮਰਚਾਰ ਕਰਨ ਲੱਗੀ ਕਿ ਉਹਦੀ ਹੁਣ ਮੈਂ ਬੇਇੱਜ਼ਤੀ ਕਿਵੇਂ ਕਰਾਂ ਮਨ ਨੂੰ ਗੁੱਸੇ ਵਿੱਚ ਵੇਖ ਕੇ ਉਹ ਨਾ ਵਾਪਸ ਆਪਣੀ ਜ਼ਨਾਨੀ ਵੱਲ ਮੁੜ ਗਿਆ ਤੂੰ ਹਿੰਮਤ ਵੇਖ ਕੁੱਤੇ ਦੀ ਕਿਵੇਂ ਮੈਨੂੰ ਛੱਡ ਗਿਆ ਸੀ ਤੇ ਹੁਣ ਪਰਦੇਸ ਵਿੱਚ ਪਤਾ ਨਹੀਂ ਕਿਉਂ ਮੈਨੂੰ ਮਿਲਣਾ ਚਾਹੁੰਦਾ ਸੀ ਮੈਂ ਮੁੜ ਕੇ ਉਸ ਗ੍ਰੋਸਰੀ ਸਟੋਰ ਵਿੱਚ ਕੱਲੀ ਨਹੀਂ ਗਈ ਫਿਰ ਆ ਤੇਰੇ ਜੀਜਾ ਜੀ ਦੇ ਨਾਲ ਚਲੇ ਜਾਂਦੀਆਂ ਉੱਥੇ ਪਰ ਮੁਰਕੀ ਉਹ ਬੰਦਾ ਉੱਥੇ ਮੈਨੂੰ ਨੀਚੇ ਦਿੱਸਿਆ ਤਦੇ ਤਾਂ ਮੈਂ ਤੈਨੂੰ ਸਮਝਾਉਂਦੀ ਹੁੰਦੀ ਸੀ ਕਿ ਜਿਹੀਆਂ ਗਲਤੀਆਂ ਨਾ ਕਰੀਏ ਤਾਂ ਚੰਗਾ ਹੁੰਦਾ ਪਰ ਤੂੰ ਐਵੇਂ ਉਸੀਆਂ ਗੱਲਾਂ ਵਿੱਚ ਆ ਗਈ ਵਗਾਨਿਆਂ ਤੋਂ ਸਿੱਪਤਾ ਸੁਣਨ ਦਾ ਤੈਨੂੰ ਜ਼ਰਾ ਜ਼ਿਆਦਾ ਹੀ ਸ਼ੌਕ ਸੀ ਜੋ ਤੁਸੀਂ ਹੋ ਬਸ ਹੋ ਕਲਾਂ ਕਿਸੇ ਦੇ ਅੱਖਾਂ ਨਾਲ ਕੀ ਫਰਕ ਪੈਂਦਾ ਹੈ ਪਤਾ ਨਹੀਂ ਮੈਨੂੰ ਤਾਂ ਇੰਜ ਹੀ ਲੱਗਦਾ ਰਿਹਾ ਕਿ ਇਹ ਮੁੰਡੇ ਐਵੇਂ ਨਹੀਂ ਨੇੜੇ ਆਉਂਦੇ ਤੇ ਤਦੇ ਮੈਂ ਉਹਨਾਂ ਵੱਲ ਖਿੱਚਦੀ ਹੀ ਨਹੀਂ ਸੀ ਜਸਪ੍ਰੀਤ ਨੇ ਆਖਿਆ ਮੈਂ ਨਾ ਜ਼ਰਾ ਜ਼ਿਆਦਾ ਭਾਵੁਕ ਹੋ ਜਾਂਦੀ ਸੀ ਉਦੋਂ ਤੇਰਾ ਆਪਣੇ ਆਪ ਤੇ ਕਾਬੂ ਬਹੁਤ ਸੀ ਤੇਰੇ ਸਾਥ ਕਰਕੇ ਮੇਰਾ ਵੀ ਉਹਨੂੰ ਬਚਾਓ ਹੋ ਗਿਆ ਹਾਂ ਉਹ ਗਲਤੀ ਸੀ ਪਤਾ ਨਹੀਂ ਮੇਰੀ ਉਹ ਗਲਤੀ ਮੈਨੂੰ ਕਿੰਨਾ ਮਿੱਟੀ ਵਿੱਚ ਰੋਲਦੀ ਕੁਵਾਰੀ ਕੁੜੀ ਲੀਤਾ ਇਹ ਬਹੁਤ ਔਖਾ ਸੀ ਚਲੋ ਬਖਸ਼ਿਰ ਸਭ ਕੁਝ ਸੰਭਲ ਗਿਆ ੜੀਏ ਹੁਣ ਜੀਜਾ ਜੀ ਤੈਨੂੰ ਕਿਵੇਂ ਰੱਖਦੇ ਨੇ ਤੂੰ ਇਹ ਦੱਸ ਮੈਨੂੰ ਬਹੁਤ ਵਧੀਆ ਬਹੁਤ ਪਿਆਰ ਕਰਦੇ ਹਨ ਹਾਂ ਬਾਰ ਕੀ ਕਰਦੇ ਹਨ ਕੋਈ ਪਤਾ ਨਹੀਂ ਰੋਜ਼ ਦੇਰ ਨਾਲ ਆਉਂਦੇ ਨੇ ਕਦੇ ਆਖ ਦਿੰਦੇ ਨੇ ਕਿ ਮੀਟਿੰਗ ਵਿੱਚ ਸੀ ਕਦੇ ਓਵਰਟਾਈਮ ਨੀਮਾ ਮੁਸਕਰਾ ਕੇ ਪੂਨਮ ਨੇ ਕਿਹਾ ਸ਼ੱਕ ਹੈ ਮੈਨੂੰ ਪਰ ਸਬੂਤ ਕੋਈ ਨਹੀਂ ਇੰਜ ਤੂੰ ਕਿਉਂ ਆਖਦੀ ਹੈ ਓ ਯਾਰ ਪਤਾ ਲੱਗਾ ਹੈ ਜਦੋਂ ਮਰਦੀ دلچਸਪੀ ਜ਼ਰਾ ਜਿੰਨੀ ਵੀ ਘਟਦੀ ਹੈ ਨਾ ਤੈਨੂੰ ਨਹੀਂ ਇੰਜ ਮਹਿਸੂਸ ਹੁੰਦਾ ਕਦੇ ਜਾਂ ਫਿਰ ਮੇਰੇ ਜੀਜਾ ਜੀ ਵਾਲੇ ਭਗਤ ਹੋਣਗੇ ਹਾਂ ਤੂੰ ਉਹਨਾਂ ਨੂੰ ਭਗਤੀ ਸਮਝ ਜਸਪ੍ਰੀਤ ਨੇ ਗੱਲ ਮੁਕਾਈ ਇੰਤਕਲਾਂ ਕਰਦੇ ਆ ਉਹਨਾਂ ਨੂੰ ਦੁਪਹਿਰ ਹੋ ਗਈ ਤੇ ਉਹ ਦੁਪਹਿਰ ਦਾ ਰਲ ਕੇ ਖਾਣਾ ਬਣਾਉਣ ਲੱਗ ਪਈਆਂ ਜਸਪ੍ਰੀਤ ਦਾ ਫਿਰ ਦਿਲ ਕੀਤਾ ਕਿ ਉਹ ਆਪਣੀ ਪਿਆਰੀ ਸਹੇਲੀ ਕੋਲ ਉਜਾਗਰ ਦੀ ਕਮਜ਼ੋਰੀ ਬਾਰੇ ਦੱਸ ਦੇਵੇ ਪਰ ਫਿਰ ਆਪ ਹੀ ਉਸ ਜਿੱਗ ਗਈ ਇਹ ਸੋਚ ਕੇ ਕਿ ਪਤਾ ਹੈ ਮੇਰੀ ਗੱਲ ਫੁੱਲ ਫਲਾ ਕੇ ਆਪਣੇ ਮਰਦ ਕੋਲ ਦੱਸ ਦੇਵੇ ਤੇ ਉਹ ਬੰਦਾ ਹੋਰ ਅੱਗੇ ਗੱਲ ਕਰ ਦੇਵੇ ਫਿਰ ਉਸ ਅੰਦਰੋਂ ਇੱਕ ਆਵਾਜ਼ ਆਈ ਸਮੱਸਿਆਵਾਂ ਆਪ ਸਰਜੋਂ ਲਈ ਹੁੰਦੀਆਂ ਹਨ ਨਾ ਕਿ ਹੋਰਾਂ ਨੂੰ ਦੱਸਣ ਵਾਲੀਆਂ ਉਨੇ ਆਪਣੇ ਇਸ ਪੇਜ ਨੂੰ ਭੇਜੀ ਰੱਖਿਆ ਪੂਨਮ ਨੇ ਖੁੱਲ ਕੇ ਉਸ ਨਾਲ ਗੱਲਾਂ ਕੀਤੀਆਂ ਕਿ ਕਿਵੇਂ ਉਹਦਾ ਘਰ ਵਾਲਾ ਕੰਮ ਉੱਤੇ ਰਹਿੰਦਾ ਤੇ ਕਿਵੇਂ ਉਹ ਇਕੱਲੇ ਘਰੀ ਤਰਫਦੀ ਰਹਿੰਦੀ ਹੈ ਨੌਕਰੀ ਉਹ ਉਸ ਨੂੰ ਕਰਨੀ ਸੀ ਦਿੰਦਾ ਤੇ ਬੱਚੇ ਹੀ ਉਸ ਦਾ ਮਨ रंजन ਰਹੇ ਸਨ ਉਹਨੇ ਬੜੇ ਗਿਲੇ ਭੂਰਵਕ ਇਹ ਵੀ ਦੱਸਿਆ ਕਿ ਉਹ ਲਗਾਤਾਰ ਆਪਣੇ ਪਿਛਲੇ ਪਰਿਵਾਰ ਨੂੰ ਪੈਸੇ ਕਲਦਾ ਰਹਿੰਦਾ ਹੈ ਤੇ ਉਹਨਾਂ ਨੇ ਇੱਕ ਹਵੇਲੀ ਜੱਡਾ ਮਕਾਨ ਬਣਾ ਲਿਆ ਪਰ ਆਸਟ੍ਰੇਲੀਆ ਵਿੱਚ ਉਸ ਦੀ ਜ਼ਿੰਦਗੀ ਇੰਜ ਹੈ ਜਿਵੇਂ ਬਿਲਕੁਲ ਮੰਨਫੀ ਹੋ ਗਈ ਹੋਵੇ ਸਾਰੀਆਂ ਇੱਧਰ ਉੱਧਰ ਦੀਆਂ ਗੱਲਾਂ ਤੋਂ ਬਾਅਦ ਪੂਨਮ ਨੇ ਜਸਪ੍ਰੀਤ ਨੂੰ ਕਟੂਕਟ ਹਫ਼ਤੇ ਵਿੱਚ ਇੱਕ ਵਾਰ ਉਸ ਤੋਂ ਫੋਨ ਉੱਤੇ ਗੱਲ ਕਰਨ ਦਾ ਵਾਅਦਾ ਵੀ ਮੰਗਿਆ ਉਹ ਵਿਚਰਨ ਲੱਗੀ ਆ ਇੱਕ ਦੂਜੇ ਨੂੰ ਕੁਟਵੀਂ ਗਲਬਕੜੀ પા ਕੇ ਮਿਲ ਗਿਆ ਪੂਨਮ ਦੇ ਜਾਣ ਤੋਂ ਬਾਅਦ ਜਸਪ੍ਰੀਤ ਬਹੁਤ ਦੇਰ ਸੋਚਦੀ ਰਹੀ ਲਓ ਮੈਨੂੰ ਕਦੇ ਨਾ ਕਦੇ ਉ ਜਾ ਕਰਦੀ ਕਮਜ਼ੋਰੀ ਚੁੱਪ ਜਾਂਦੀ ਹੈ ਪਰ ਪੂਨਮ ਕੋਲ ਜੇ ਕੋਈ ਸਮੱਸਿਆ ਨਹੀਂ ਤੇ ਵੇਖੋ ਇਹਦਾ ਕੀ ਹਾਲ ਭਰਾਂ ਸੰਪੂਰਨਤਾ ਕਿੱਥੇ ਕਿਤੇ ਕੋਈ ਦੁੱਖ ਤੇ ਕਿਤੇ ਕੋਈ ਤਾਂ ਕਿ ਜੇ ਉਹ ਜਾਗਰਿਕ ਪੱਖੋਂ ਕਮਜ਼ੋਰ ਹੈ ਪਰ ਹੈ ਤਾਂ ਬਹੁਤ ਨੇਕ ਤੇ ਮੈਨੂੰ ਕਿੰਨਾ ਪਿਆਰ ਕਰਦਾ ਇੰਜੇ ਸੋਚ ਕੇ ਆਪਣਾ ਦੁੱਖ ਬੜਾ ਘੱਟ ਮਹਿਸੂਸ ਕਰਨ ਲੱਗੀ ਤੇ ਫਿਰ ਉਹ ਬੱਚਾ ਲੈਣ ਬਾਰੇ ਸੋਚਣ ਲੱਗ ਪਈ ਹੁਣ ਉਸ ਕੋਲ ਪੈਸੇ ਵੀ ਸਨ ਤੇ ਉਹ ਬੱਚੇ ਲਈ ਹੁਣ ਪੂਰੀ ਤਰ੍ਹਾਂ ਤਿਆਰ ਵੀ ਸੀ ਉਸ ਪਲ ਉਸ ਨੂੰ ਬੱਚੇ ਖਾਤਰ ਹੋਰ ਉਡੀਕਣਾ ਬਹੁਤ ਫਜ਼ੂਰ ਲੱਗਿਆ ਬੱਚੇ ਲਈ ਉਹਨੂੰ ਸਭ ਤੋਂ ਠੀਕ ਵਕਤ ਅਪ੍ਰੈਲ ਤੇ ਮਈ ਦਾ ਲੱਗਿਆ ਜਿਸ ਵਿੱਚ ਅਜੇ ਦੇਰ ਸੀ ਪਰ ਉਹਨੇ ਆਪਣਾ ਮਨ ਪੱਕਾ ਕਰ ਲਿਆ ਕਿ ਉਹ ਹੁਣ ਮਾਰਚ ਜਾਂ ਅਪ੍ਰੈਲ ਨੂੰ ਬੱਚਾ ਲੈਵੇਗਾ ਟੱਪਨ ਨਹੀਂ ਦੇਵੇਗੀ ਮੌਸਮ ਬਦਲਦੇ ਹਨ ਪਰ ਮੌਸਮਾਂ ਦੇ ਬਾਂਗ ਵਕਤ ਚਲਦਾ ਦਿਸਦਾ ਨਹੀਂ ਸ਼ਾਇਦ ਕੰਮ ਕਾਜ ਦੇ ਰੁਝੇਵੇਂ ਵਕਤ ਦੀ ਰੁਕਤ ਤੋਰ ਨੂੰ ਮਹਿਸੂਸ ਹੀ ਨਹੀਂ ਹੁੰਦੰਦੇ ਇੱਧਰ ਪੰਜਾਬ ਵਿੱਚ ਰਹਿੰਦਿਆਂ ਜਸਪ੍ਰੀਤ ਨੂੰ ਵਕਤ ਦਾ ਪਤਾ ਹੀ ਨਾ ਚੱਲਿਆ ਆਪਣੇ ਖਾਸ ਰਿਸ਼ਤੇਦਾਰਾਂ ਨੂੰ ਮਿਲਣ ਤੇ ਉਹਨਾਂ ਨੂੰ ਤੋਹਫ਼ੇ ਦੇਣ ਵਿੱਚ ਹੀ ਉਸ ਦੀ ਛੁੱਟੀ ਪੂਰੀ ਹੋਣ ਵਾਲੀ ਹੋ ਗਈ ਇੱਕ ਦਿਨ ਪੂਨਮਤਿਓ ਸੁਜਾਤਾਂ ਨੂੰ ਮਿਲਣ ਵੀ ਗਈਆਂ ਪਰ ਉਸੇ ਦਿਨ ਵਾਪਸ ਪਰਤ ਆਈਆਂ ਉਸ ਤੋਂ ਬਿਨਾਂ ਜਸਪ੍ਰੀਤ ਉਜਾਗਰ ਆਪਣੇ ਪਾਪਾ ਤੇ ਚੰਨੀ ਨਾਲ ਅੰਮ੍ਰਿਤਸਰ ਤੇ ਕੁਝ ਹੋਰ ਥਾਵਾਂ ਉਤੇ ਘੁਮਣ ਵੀ ਗਈ ਇੰਜ ਇਕੱਠੇ ਘੁੰਮ ਕੇ ਉਹ ਸਾਰੇ ਬਹੁਤ ਖੁਸ਼ ਸਨ ਅਖੀਰ ਉਸਦੀ ਛੁੱਟੀ ਮੁੱਕਣ ਤੇ ਆ ਗਈ ਪੂਨਮ ਵਾਪਸ ਪਰਤ ਗਈ ਫਿਰ ਉਹਨੇ ਨਵਿੰਦਰ ਕੌਰ ਦੀਆਂ ਚੀਜ਼ਾਂ ਖਰੀਦੀਆਂ ਕੁਝ ਚੀਜ਼ਾਂ ਆਪਣੇ ਤੇ ਉਜਾਗਰ ਲਈ ਲਈਆਂ ਦੋ ਪੱਗਾਂ ਉਸਨੇ ਮਿਹਰਬਾਨ ਸਿੰਘ ਲਈ ਵੀ ਖਰੀਦ ਲਈਆਂ ਪੇਸ਼ਲੀ ਪੰਜਾਬ ਦੀ ਗੇੜੀ ਵੇਲੇ ਸੁਖਚੈਨ ਤੇ ਪਵਿੰਦਰ ਉਸ ਲਈ ਕੁਝ ਨਹੀਂ ਸੀ ਲੈ ਕੇ ਆਏ ਇਸ ਕਰਕੇ ਉਸਨੇ ਵੀ ਉਹਨਾਂ ਲਈ ਕੁਝ ਨਹੀਂ ਖਰੀਦਿਆ ਪਾਵੇਂ ਉਹਨਾਂ ਦੇ ਬੱਚਿਆਂ ਲਈ ਕੁਝ ਕੱਪੜੇ ਉਸਨੇ ਜ਼ਰੂਰ ਖਰੀਦ ਲਏ ਨਵਿੰਦਰ ਕੌਰ ਨੇ ਉਸ ਨੂੰ ਕਿਹਾ ਸੀ ਕਿ ਉਹ ਉਸਦੇ ਪੇਕੇ ਜਾ ਕੇ ਆਵੇ ਪਰ ਉਹ ਉੱਥੇ ਨਾ ਗਿਆ ਕਿਉਂਕਿ ਉਸ ਨੂੰ ਨਾ ਕੋਈ ਉੱਥੇ ਜਾਣਦਾ ਸੀ ਤੇ ਨਾ ਹੀ ਉਸ ਦਾ ਮਨ ਕਰਦਾ ਸੀ ਕਿ ਉਹ ਉੱਥੇ ਜਾਵੇ ਜਿੱਥੇ ਉਸ ਨੂੰ ਕੋਈ ਪਛਾਣੇ ਵੀ ਨਾ ਉਸ ਨੂੰ ਪੱਕਾ ਪਤਾ ਸੀ ਕਿ ਨਵਿੰਦਰ ਕੌਰ ਉਸ ਨਾਲ ਗੁੱਸੇ ਹੋਵੇਗੀ ਪਰ ਹੁਣ ਨਵਿੰਦਰ ਕੌਰ ਦੇ ਗੁੱਸੇ ਤੋਂ ਉਹ ਬਹੁਤਾ ਡਰਦੀ ਵੀ ਨਹੀਂ ਸੀ ਫਿਰ ਉਹ ਵਾਪਸ ਅਮਰੀਕਾ ਜਾਂਦੀਆਂ ਤਿਆਰੀਆਂ ਵਿੱਚ ਲੱਗੀ ਬਾਕੀ ਅਗਲੇ ਕਾਂਟ ਵਿੱਚ ਧੰਨਵਾਦ